ਇਹ ਸਾਨੂੰ ਦੂਸਰਾ ਸੀਜ਼ਨ ਆ ਜੀ ਇੱਥੇ।
ਅੱਛਾ, ਤੇ ਵਧੀਆ ਰਿਸਪੌਂਸ ਆ ਰਿਹਾ ਹੈ?
ਹਾਂਜੀ। ਰਿਸਪੌਂਸ ਜੀ ਦੇਖੋ, ਜਿਹਨੇ ਆਨੰਦ ਲੈਣਾ ਪਿੰਡ ਵਾਲਾ, ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਆਪ ਆਉਂਦੇ, ਕਿਉਂਕਿ ਖਾਸ ਕਰਕੇ ਜਿਹੜਾ ਸ਼ਹਿਰ ਦੇ ਵਿੱਚ, ਲੁਧਿਆਣੇ ਦੇ ਵਿੱਚ ਆਮ ਕਰਕੇ ਨਾ ਤਾਂ ਪ੍ਰਸ਼ਾਦਾ ਕਿਸੇ ਨੂੰ ਬਣਾਉਣਾ ਦਾ ਮੱਕੀ ਦਾ, ਹਨਾ, ਤੇ ਨਾ ਕਿਸੇ ਨੂੰ ਸਾਗ ਬਣਾਉਣਾ ਆਉਂਦਾ ਇੰਨਾ ਵਧੀਆ।
ਜੀ, ਜੀ, ਜੀ ਜੀ ਬਿਲਕੁਲ। ਮੈਂ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਦੇ ਵਿੱਚ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਨ।
ਇਹ ਹੁਣ ਅਸੀਂ ਤਿਆਰ ਕਰਨਾ, ਆਹ ਸਾਗ ਲੈ ਕੇ ਆ ਲਿਆ ਜਾਂਦਾ ਹੁੰਦਾ ਜੀ ਅਸੀਂ, ਠੀਕ ਹੈ ਜੀ, ਬਿਲਕੁਲ ਵਧੀਆ ਨਰਮ ਗੰਦਲਾਂ ਵਾਲਾ ਸਾਗ ਹੈ ਜੀ।
ਜੀ, ਕਿਆ ਬਾਤ।
ਤੇ ਇਹਦੇ ਵਿੱਚ ਹੁਣ ਇਹ ਅਸੀਂ ਹੁਣ ਚੀਰ ਕੇ ਬਣਾਵਾਂਗੇ ਤੇ ਕੱਲ੍ਹ ਨੂੰ ਤੁਹਾਨੂੰ ਇਸ ਟਾਈਮ ਹੀ ਮਿਲਣਾ ਇਹ। ਇਹਨੂੰ ਘੱਟੋ ਘੱਟ ਅੱਗੇ ਹੁਣ ਅਸੀਂ ਲੇਟ ਹੋ ਗਏ ਹਾਂ ਜੀ, ਅਸੀਂ ਸਵੇਰੇ ਗਿਆਰਾਂ ਵਜੇ ਧਰ ਕੇ ਤੇ ਸ਼ਾਮੀ ਰਾਤੀ ਅਸੀਂ ਦਸ ਵਜੇ ਇਹਦੇ ਥੱਲਿਓਂ ਅੱਗ ਬੰਦ ਕਰਦੇ ਹਾਂ।
ਹੂੰ
ਸਾਗ ਬਣਾਉਣ ਦਾ ਸਿਸਟਮ ਕੀ ਹੈ ਵੀ ਇੱਕ ਵਾਰ ਆਪਾਂ ਸਾਗ ਨੂੰ ਧਰ ਦਿੰਦੇ ਹਾਂ ਚੁੱਲ੍ਹੇ ਦੇ ਉੱਤੇ, ਜਦੋਂ ਉਹਨੂੰ ਉਬਾਲਾ ਆ ਗਿਆ ਨਾ, ਉਬਾਲਾ ਆਉਣ ਦੇ ਬਾਵਜੂਦ ਉਹਦੇ ਥੱਲੇ ਮੱਠੀ ਮੱਠੀ ਅੱਗ ਬਲਦੀ ਰਵੇ।
ਜੀ, ਬਿਲਕੁਲ।
ਉਹ ਮੱਠੀ ਮੱਠੀ ਅੱਗ ਬਾਲ ਕੇ ਜਦੋਂ ਉਹ ਚੰਗੀ ਤਰ੍ਹਾਂ ਵਧੀਆ ਘੁਲ ਜਾਂਦਾ ਨਾ, ਫਿਰ ਉਹਦੇ ਵਿੱਚ ਘੋਟਣਾ ਮਾਰ ਕੇ ਤੇ ਫਿਰ ਅਲਣ ਪਾ ਕੇ ਸਾਗ ਵਧੀਆ ਤਾਂ ਹੀ ਲੱਗਣਾ, ਮਲਾਈ ਬਣਨਾ। ਜੇ ਆਪਾਂ ਇੱਦਾਂ ਅੱਧ ਕੱਚਾ ਕਰਕੇ ਚਾਰ ਸੀਟੀਆਂ ਪੰਜ ਸੀਟੀਆਂ ਲਵਾ ਕੇ ਜਾਂ ਛੇ ਲਵਾਉਂਦੇ ਕਿ ਹੱਦ ਸੱਤ ਲਵਾਉਂਦੇ ਨੇ, ਫਿਰ ਉਹਦੇ ਵਿੱਚ ਕੀ ਕਰਦੇ ਆ, ਗਰੰਡਰ ਮਾਰਦੇ ਆ, ਗਰੰਡਰ ਮਾਰ ਕੇ ਸਾਗ ਖਾ ਕੇ ਉਹ ਤਿਆਰ ਕਰ ਲੈਂਦੇ ਆ।
ਜੀ, ਤਿਆਰ ਕਰ ਲੈਂਦੇ।
ਤੇ ਹੁਣ ਕਈਆਂ ਨੂੰ ਤਾਂ ਇੰਨਾ ਨਹੀਂ ਪਤਾ ਅਲਣ ਕਿਹਨੂੰ ਕਹਿੰਦੇ ਆ, ਹੈ ਨਾ।
ਬਿਲਕੁਲ। ਬਾਬਾ ਜੀ,
ਪਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਚੜ੍ਹਦੀ ਕਲਾ ਜੀ।
ਕੀ ਹਾਲ ਚਾਲ ਹੈ ਬਾਬਾ ਜੀ? ਬਾਬਾ ਜੀ, ਇਹ ਦੱਸੋ ਕਿ ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਹੈ ਸਰੋਂ ਦੇ ਸਾਗ ਤੇ ਮੱਕੀ ਦੀ ਰੋਟੀ ਬਣਾ ਰਹੇ ਹੋ?
ਇਹ ਸਾਨੂੰ ਦੂਸਰਾ ਸੀਜ਼ਨ ਆ ਜੀ ਇੱਥੇ।
ਅੱਛਾ, ਤੇ ਵਧੀਆ ਰਿਸਪੌਂਸ ਆ ਰਿਹਾ ਹੈ?
ਹਾਂਜੀ। ਰਿਸਪੌਂਸ ਜੀ ਦੇਖੋ, ਜਿਹਨੇ ਆਨੰਦ ਲੈਣਾ ਪਿੰਡ ਵਾਲਾ, ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਆਪ ਆਉਂਦੇ, ਕਿਉਂਕਿ ਖਾਸ ਕਰਕੇ ਜਿਹੜਾ ਸ਼ਹਿਰ ਦੇ ਵਿੱਚ, ਲੁਧਿਆਣੇ ਦੇ ਵਿੱਚ ਆਮ ਕਰਕੇ ਨਾ ਤਾਂ ਪ੍ਰਸ਼ਾਦਾ ਕਿਸੇ ਨੂੰ ਬਣਾਉਣਾ ਦਾ ਮੱਕੀ ਦਾ, ਹੈ ਨਾ, ਤੇ ਨਾ ਕਿਸੇ ਨੂੰ ਸਾਗ ਬਣਾਉਣਾ ਆਉਂਦਾ ਇੰਨਾ ਵਧੀਆ, ਜਾਂ ਪ੍ਰੈਸ਼ਰ ਕੁੱਕਰਾਂ ਦੇ ਵਿੱਚ ਹੀ ਬਣਾਉਂਦੇ, ਹੈ ਨਾ।
ਜੀ, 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 ਬਿਲਕੁਲ।
ਇਸ ਕਰਕੇ ਅਸੀਂ ਪਿੰਡ ਵਾਂਗੂ ਹੀ ਆਪਦਾ ਚੁੱਲ੍ਹੇ ਦੇ ਉੱਤੇ ਸਾਗ ਤਿਆਰ ਕਰਕੇ ਨਾ ਤੇ ਫਿਰ ਅਸੀਂ ਦਿੰਦੇ ਹਾਂ।
ਕਿਆ ਬਾਤ।
ਪਤਾ ਹੀ ਆ ਬਾਕੀ ਕਸਟਮਰ ਆਉਂਦੇ ਨੇ ਤੇ ਚੁੱਲ੍ਹੇ ਦਾ ਸਵਾਦ ਤੇ ਗੈਸ ਦਾ ਸਵਾਦ ਦਾ ਪਤਾ ਹੁੰਦਾ ਹੀ ਹੈ।
ਹੂੰ ਬਿਲਕੁਲ। ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਤੁਹਾਡਾ ਸਾਗ ਆ ਬਣ ਕੇ ਤਿਆਰ ਹੋ ਜਾਂਦਾ ਹੈ?
ਦੇਖੋ ਜੀ, ਸਾਗ ਅਸੀਂ ਨਾ ਹੁਣ ਤਾਂ ਜੋੜ ਮੇਲੇ ਚੱਲਦੇ ਆ, ਇਸ ਕਰਕੇ ਅਸੀਂ ਛੁੱਟੀ ਕੀਤੀ ਆ। ਰਾਤ ਅਸੀਂ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਸੀਗੇ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਹੈਗਾ ਸੀਗਾ, ਉਹਨਾਂ ਨੂੰ ਕੀਤਾ ਹੋਇਆ ਅਰੈਸਟ ਸਮੇਂ ਦੇ ਹਿਸਾਬ ਨਾਲ, ਜਿਵੇਂ ਕੋਤਵਾਲੀ ਸਾਹਿਬ ਮੋਰਿੰਡੇ, ਉੱਥੋਂ ਅਸੀਂ ਸਵੇਰੇ ਚਾਰ ਵਜੇ ਆਏ ਹਾਂ ਤੇ ਅੱਜ ਅਸੀਂ ਸਾਗ ਧਰ ਨਹੀਂ ਪਾਏ, ਸਾਗ ਲਿਆ ਕੇ ਰੱਖਿਆ ਹੋਇਆ, ਦੇਖ ਲਓ ਤੁਸੀਂ ਉੱਧਰ ਦਿਖਾ ਸਕਦੇ ਹੋ।
ਜੀ। ਹੂੰ ਹੂੰ
ਇਹ ਹੁਣ ਅਸੀਂ ਤਿਆਰ ਕਰਨਾ,
ਜੀ ਬਿਲਕੁਲ। ਮੈਂ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਦੇ ਵਿੱਚ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਨ।
ਆਹ ਸਾਗ ਲੈ ਕੇ ਆ ਲਿਆ ਜਾਂਦਾ ਹੁੰਦਾ ਜੀ ਅਸੀਂ, ਠੀਕ ਹੈ ਜੀ, ਬਿਲਕੁਲ ਵਧੀਆ ਨਰਮ ਗੰਦਲਾਂ ਵਾਲਾ ਸਾਗ ਹੈ ਜੀ।
ਜੀ, ਕਿਆ ਬਾਤ।
ਤੇ ਇਹਦੇ ਵਿੱਚ ਹੁਣ ਇਹ ਅਸੀਂ ਹੁਣ ਚੀਰ ਕੇ ਬਣਾਵਾਂਗੇ ਤੇ ਕੱਲ੍ਹ ਨੂੰ ਤੁਹਾਨੂੰ ਇਸ ਟਾਈਮ ਹੀ ਮਿਲਣਾ ਇਹ। ਇਹਨੂੰ ਘੱਟੋ ਘੱਟ ਅੱਗੇ ਹੁਣ ਅਸੀਂ ਲੇਟ ਹੋ ਗਏ ਹਾਂ ਜੀ, ਅਸੀਂ ਸਵੇਰੇ ਗਿਆਰਾਂ ਵਜੇ ਧਰ ਕੇ ਤੇ ਸ਼ਾਮੀ ਰਾਤੀ ਅਸੀਂ ਦਸ ਵਜੇ ਇਹਦੇ ਥੱਲਿਓਂ ਅੱਗ ਬੰਦ ਕਰਦੇ ਹਾਂ, ਤੇ ਉੱਧਰੋਂ ਫਿਰ ਸਵੇਰ ਨੂੰ ਪੰਜ ਵਜੇ ਫਿਰ ਅੱਗ ਬਾਲ ਕੇ ਤੇ ਫਿਰ ਇਹਨੂੰ ਘੋਟਾ ਲਾ ਕੇ ਤੇ ਫਿਰ ਤਿਆਰ ਕਰਕੇ ਦਿੰਦੇ ਹਾਂ।
ਹੂੰ ਕਿਆ ਬਾਤ।
ਘੱਟੋ ਘੱਟ ਚੌਦਾਂ ਪੰਦਰਾਂ ਘੰਟੇ ਦੇ ਪ੍ਰੋਸੈਸ ਹੈ।
ਪ੍ਰੋਸੈਸ ਹੈ, ਮਤਲਬ ਪੂਰੇ ਪਿੰਡਾਂ ਵਾਲਾ ਸਵਾਦ ਮਿਲਦਾ, ਜਿਹਨੂੰ ਲੋਕ ਅੱਜ ਕੱਲ੍ਹ ਤਰਸਦੇ ਨਹੀਂ ਸਾਗ ਕੀ ਹੈ, ਕਿਉਂਕਿ ਅੱਜ ਕੱਲ੍ਹ ਸਾਗ ਨਹੀਂ, ਸਿਰਫ ਇੱਕ ਦੋ ਸਿੱਟੀਆਂ ਮਾਰ ਕੇ ਜਿਹੜਾ ਕੁੱਕਰ ਤੇ ਬਣਾ ਕੇ ਸਿਰਫ ਸਾਗ ਤਿਆਰ ਕਰਦੇ।
ਹਾਂਜੀ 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 ਫਾਰਮੈਲਿਟੀ ਹੈ ਜੀ, ਫਾਰਮੈਲਿਟੀ ਰਹਿ ਗਈ ਜੀ। ਸਾਗ ਕਾਹਦਾ ਰਹਿ ਗਿਆ ਹੁਣ?
ਜੀ
ਸਾਗ ਜਿਹੜਾ ਬਣਾਉਂਦੇ ਆ ਨਾ, ਸਾਗ ਬਣਾਉਣ ਦਾ ਸਿਸਟਮ ਕੀ ਹੈ ਵੀ ਇੱਕ ਵਾਰ ਆਪਾਂ ਸਾਗ ਨੂੰ ਧਰ ਦਿੰਦੇ ਹਾਂ ਚੁੱਲ੍ਹੇ ਦੇ ਉੱਤੇ, ਜਦੋਂ ਉਹਨੂੰ ਉਬਾਲਾ ਆ ਗਿਆ ਨਾ, ਉਬਾਲਾ ਆਉਣ ਦੇ ਬਾਵਜੂਦ ਉਹਦੇ ਥੱਲੇ ਮੱਠੀ ਮੱਠੀ ਅੱਗ ਬਲਦੀ ਰਵੇ।
ਜੀ। ਬਿਲਕੁਲ।
ਉਹ ਮੱਠੀ ਮੱਠੀ ਅੱਗ ਬਾਲ ਕੇ ਜਦੋਂ ਉਹ ਚੰਗੀ ਤਰ੍ਹਾਂ ਵਧੀਆ ਘੁਲ ਜਾਂਦਾ ਨਾ, ਫਿਰ ਉਹਦੇ ਵਿੱਚ ਘੋਟਣਾ ਮਾਰ ਕੇ ਤੇ ਫਿਰ ਅਲਣ ਪਾ ਕੇ ਸਾਗ ਵਧੀਆ ਤਾਂ ਹੀ ਲੱਗਣਾ, ਮਲਾਈ ਬਣਨਾ। ਜੇ ਆਪਾਂ ਇੱਦਾਂ ਅੱਧ ਕੱਚਾ ਕਰਕੇ ਚਾਰ ਸੀਟੀਆਂ ਪੰਜ ਸੀਟੀਆਂ ਲਵਾ ਕੇ ਜਾਂ ਛੇ ਲਵਾਉਂਦੇ ਕਿ ਹੱਦ ਸੱਤ ਲਵਾਉਂਦੇ ਨੇ, ਫਿਰ ਉਹਦੇ ਵਿੱਚ ਕੀ ਕਰਦੇ ਆ, ਗਰੰਡਰ ਮਾਰਦੇ ਆ, ਗਰੰਡਰ ਮਾਰ ਕੇ ਸਾਗ ਖਾ ਕੇ ਉਹ ਤਿਆਰ ਕਰ ਲੈਂਦੇ ਆ।
ਜੀ। ਤਿਆਰ ਕਰ ਲੈਂਦੇ।
ਤੇ ਹੁਣ ਕਈਆਂ ਨੂੰ ਤਾਂ ਇੰਨਾ ਨਹੀਂ ਪਤਾ ਅਲਣ ਕਿਹਨੂੰ ਕਹਿੰਦੇ ਆ, ਹੈ ਨਾ।
ਬਿਲਕੁਲ।
ਜਿਹੜੇ ਪੁਰਾਣੇ ਨੇ, ਅੱਜ ਤੋਂ ਦਸ ਸਾਲ ਬੈਕ ਚੱਲ ਜਾਈਏ, ਉਸ ਤੋਂ ਅੱਗੇ ਨੇ ਜਿਹੜੇ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਅਲਣ ਕਿਹਨੂੰ ਕਹਿੰਦੇ, ਅਲਣ ਆਪਾਂ ਕੀ ਕੱਚ ਪਾਉਣਾ ਸਾਗ ਚ, ਅਲਣ ਕਿਹਨੂੰ ਕਹਿੰਦੇ ਆ।
ਬਿਲਕੁਲ।
ਹਾਂਜੀ
ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਮੱਕੀ ਦੀ ਰੋਟੀ ਤੁਸੀਂ ਆਪ ਬਣਾਉਂਦੇ ਹੋ?
ਜੀ, ਸਾਗ ਮੱਕੀ ਦੀ ਰੋਟੀ ਦੇਖੋ ਪਹਿਲਾਂ ਹੈਗੀਆਂ ਸੀ, ਅਸੀਂ ਬੀਬੀਆਂ ਰੱਖੀਆਂ ਸੀਗੀਆਂ ਨਾਲ, ਪਰ ਵਿੱਚ ਕਈ ਪ੍ਰੋਬਲਮਾਂ ਘਰ ਦੀਆਂ ਹੋਣ ਕਰਕੇ ਇਸ ਕਰਕੇ ਉਹ ਹੁੰਦਾ।
ਜੀ।
ਹੁਣ ਹੁਣ ਮੈਂ ਆਪ ਦਾ ਪ੍ਰਸ਼ਾਦਾ ਆਪ ਹੀ ਤਿਆਰ ਕਰਨਾ, ਕੋਈ ਅਸੀਂ ਬਾਹਰ ਦਾ ਕੋਈ ਨਹੀਂ ਰੱਖਿਆ ਹੋਇਆ।
ਕਿਆ ਬਾਤ ਹੈ!
ਅਤੇ ਦੂਜੇ ਨੰਬਰ 'ਤੇ ਜੇ ਅਸੀਂ ਕੋਈ ਰੱਖਦੇ ਵੀ ਹਾਂ, ਕੋਈ ਪਰਦੇਸੀ ਬੰਦਾ ਰੱਖਦੇ ਹਾਂ ਜਾਂ ਕੋਈ ਮਿਲ ਵੀ ਜਾਂਦਾ, ਉਹ ਨਸ਼ੇ ਦਾ ਸੇਵਨ ਵਗੈਰਾ ਕਰਦੇ ਨੇ ਅਤੇ ਫਿਰ ਸਾਨੂੰ ਮਜਬੂਰਨ ਹਟਾਉਣਾ ਪੈਂਦਾ। ਪਹਿਲਾਂ ਤਾਂ ਕਹਿੰਦਾ ਵੀ ਮੈਂ ਕਰਦਾ ਨਹੀਂ ਕੋਈ, ਅਤੇ ਪਰ ਜਿਹੜੇ ਫਿਰ ਲੁੱਕ ਛੁਪ ਕੇ ਕਰ ਕੋਈ ਨਸ਼ਾ ਕਰਨ ਦਾ ਪਤਾ ਲੱਗਦਾ, ਫਿਰ ਅਸੀਂ ਤਿੰਨ ਚਾਰ ਦੀ ਬਦਲੀ ਕੀਤੇ ਆ।
ਹੂੰ।
ਮੈਂ ਕਿਹਾ ਵੀ ਨਹੀਂ, ਹੁਣ ਅਸੀਂ ਕਿਸੇ ਨੂੰ ਰੱਖਣਾ ਨਹੀਂ, ਅਸੀਂ ਆਪ ਦਾ ਖੁਦ ਦਾ ਕੰਮ ਆਪ ਕਰਾਂਗੇ, ਪਰ ਭਾਵੇਂ ਘੱਟ ਕਰ ਲਈਏ।
ਕਿਆ ਕਿਆ ਬਾਤ ਅ
ਆਉਂਦੇ ਨੇ ਹੁਣ ਕਸਟਮਰ ਸਾਡੇ ਕੋਲ, ਉਹਨਾਂ ਨੂੰ ਹੁਣ ਟਾਈਮ ਲੱਗ ਜਾਂਦਾ ਖਾਣ ਵਾਸਤੇ, ਬਾਬਾ ਜੀ ਜਲਦੀ ਤੋਂ ਜਲਦੀ ਤੋਂ। ਅਸੀਂ ਅਗਲੇ ਨੂੰ ਕਹਿੰਦੇ ਭਾਈ ਇਹ ਆਨੰਦ ਲੈਣਾ ਵਾ ਨਾ, ਪੰਜ ਸੱਤ ਮਿੰਟ ਦਸ ਮਿੰਟ ਵੇਟ ਕਰ ਲਓ।
ਬਿਲਕੁਲ, ਬਿਲਕੁਲ।
ਇਸ ਕਰਕੇ ਅਸੀਂ ਆਪ ਦਾ ਖੁਦ ਦਾ, ਮੇਰੇ ਘਰ ਦੇ ਨੇ ਅਤੇ ਮੈਂ ਆਪ ਹਾਂ ਅਤੇ ਮੈਨੂੰ ਆਪਣੇ ਬੱਚੇ ਨੇ ਉਹ ਸਾਥ ਦੇ ਰਹੇ ਆ, ਅਤੇ ਉਹਦੇ ਕਰਕੇ ਅਸੀਂ ਆਪ ਦਾ ਜੋ ਵੀ ਹੈ ਤੁਹਾਡੇ ਤੱਕ ਸੇਵਾ।
ਕਿਆ ਬਾਤ! ਅੱਛਾ, ਇੱਕ ਆਪਾਂ ਤਾਂ ਥਾਲੀ ਦੀ ਗੱਲ ਕਰੀਏ, ਇੱਕ ਪਲੇਟ ਦੀ ਗੱਲ ਕਰੀਏ, ਇੱਕ ਕਿੰਨੇ ਦੀ ਹੁੰਦੀ ਹੈ?
ਇੱਕ ਜੀ ਸੱਤਰ ਰੁਪਏ ਦੀ ਪਲੇਟ ਹੈ ਜੀ, ਦੋ ਪ੍ਰਸ਼ਾਦੇ ਹੈ ਅਤੇ ਸਾਗ ਹੈ, ਨਾਲ ਮੱਖਣ ਹੈ।
ਜੀ। ਅੱਛਾ।
ਸਾਗ ਇੱਕ ਵਾਰ ਲੈ ਲਓ, ਦੋ ਵਾਰ ਲੈ ਲਓ, ਮਿਲ ਜੂਗਾ। ਜਿਹੜੇ ਦੁਬਾਰਾ ਐਕਸਟਰਾ ਅਸੀਂ ਰੋਟੀ ਲੈਂਦੇ ਹਾਂ ਨਾ, ਰੋਟੀ ਫਿਰ ਵੀਹ ਰੁਪਏ ਦੀ ਪ੍ਰੋਸੈਸ ਅਲੱਗ ਤੋਂ ਹੋ ਜਾਂਦੀ ਹੈ, ਉਹ ਫਿਰ ਨੱਬੇ ਰੁਪਏ ਦੀ ਪਲੇਟ ਬਣ ਗਈ।
ਹੂੰ। ਜੀ।
ਅਗਰ ਬਾਈ ਤੁਸੀਂ ਸਾਗ ਡਬਲ ਤਿੰਨ ਚਾਰ ਵਾਰ ਲੈ ਲਿਆ, ਫਿਰ ਤਿੰਨ ਪ੍ਰਸ਼ਾਦੇ ਸੌ ਰੁਪਏ ਦੇ ਬਣ ਜਾਂਦੇ ਆ। ਇਸ ਕਰਕੇ ਹੁਣ ਕਈ ਕਸਟਮਰ ਆਉਂਦੇ ਆ, ਬਾਬਾ ਜੀ ਫਲਾਨੀ ਜਗ੍ਹਾ ਤਾਂ ਪੰਜਾਹ ਰੁਪਏ ਦਾ ਮਿਲਦਾ ਜਾਂ ਸੱਠ ਰੁਪਏ ਦਾ ਮਿਲਦਾ ਹੈ ਨਾ, ਅਨਲਿਮਟਿਡ ਰੋਟੀਆਂ ਮਿਲਦੀਆਂ, ਇੱਦਾਂ ਮਿਲਦੀਆਂ। ਮੈਂ ਕਿਹਾ ਸਰ ਜੀ ਮਿਲਦਾ ਹੋਊਗਾ ਜ਼ਰੂਰ, ਪਰ ਐਸੀ ਜੀ ਕੁਆਲਿਟੀ, ਜੇ ਤੁਸੀਂ ਵਧੀਆ ਲੰਗਰ ਪਾਣੀ ਛਕਣਾ ਨਾ ਤਾਂ ਉਹਦੀ ਕੁਆਲਿਟੀ ਦੇਖੋ ਅਤੇ ਪੈਸਾ ਨਾ ਦੇਖੋ, ਠੀਕ ਹੈ ਜੀ।
ਹੂੰ। ਬਿਲਕੁਲ।
ਜੇ ਅਸੀਂ ਪੈਸਾ ਦੇਖਣਾ ਵਾ, ਸਸਤੀ ਚੀਜ਼ ਦੇਖਣੀ ਆ, ਫਿਰ ਉਹ ਪ੍ਰੈਸ਼ਰ ਕੁੱਕਰ 'ਚ ਰਿੰਨੇ ਹੋਏ ਸਾਗ ਅਤੇ ਆਮ ਜਿਵੇਂ ਮੱਕੀ ਆਪਾਂ ਖਰੀਦ ਕਰਕੇ ਆਟਾ ਆਮ ਬਾਜ਼ਾਰ 'ਚੋਂ ਲੈਂਦੇ ਹਾਂ, ਉਹਦਾ ਆਟੇ ਦਾ ਤੁਹਾਨੂੰ ਰੋਟੀ ਮਿਲਣੀ ਆ।
ਹੂੰ।
ਹੁਣ ਜਿਹੜਾ ਅਸੀਂ ਆਟਾ ਲੈ ਕੇ ਆਉਂਦੇ ਹਾਂ ਜੀ, ਇਹ ਆਟਾ ਸਾਡੇ ਕੋਲ ਸਪੈਸ਼ਲ ਪਹਾੜੀ ਮੱਕੀ ਦਾ ਆਟਾ ਹੈ।
ਜੀ।
ਅਤੇ ਇਹ ਹੁਣ ਆਟਾ ਹੁਣ ਅਗਲੇ ਕਹਿੰਦੇ ਪਛਾਣ ਕੀ ਹੈ ਬਾਬਾ ਜੀ ਇਹਦੀ? ਹੁਣ ਅਸੀਂ ਇਹਦੀ ਪਹਿਚਾਣ ਇਹ ਹੁੰਦੀ ਆ ਵੀ ਜੇ ਤੁਸੀਂ ਠੰਡੇ ਪਾਣੀ ਨਾਲ ਇਹਨੂੰ ਗੁੰਨ ਲਓ, ਚਾਹੇ ਗਰਮ ਨਾਲ ਗੁੰਨ ਲਓ, ਇੱਕੋ ਜਿਹੀ ਲੇਸ ਹੋਊਗੀ ਅਤੇ ਰੋਟੀ ਟੁੱਟੂਗੀ ਨਹੀਂ, ਠੀਕ ਹੈ ਜੀ।
ਹੂੰ। ਕਿਆ
ਇੱਕ ਪਸਾਈ 'ਤੇ ਇੱਕ ਗਨਾਈ 'ਤੇ ਇਹ ਸਾਨੂੰ ਹੁੰਦਾ, ਕਿਉਂਕਿ ਹੁਣ ਸਾਡਾ ਆਟਾ ਜਿਹੜਾ ਨਾ ਜੀ
ਬਾਬਾ ਜੀ, ਇੰਨੀਆਂ ਗੱਲਾਂ ਹੋ ਰਹੀਆਂ, ਇੱਕ ਵਾਰੀ ਇੱਕ ਚਪਾਤੀ ਜਿਹੜੀ ਬਣਾ ਕੇ ਦਿਖਾ ਦਿਓ ਚਪਾਤੀ।
ਬਣਾ ਕੇ ਦਿਖਾਉਂਦੇ ਹਾਂ ਜੀ। ਆਹ ਦੇਖੋ, ਹੁਣ ਤਾਂ ਤੁਸੀਂ ਲੇਟ ਆਏ ਹੋ, ਇਸ ਹਿਸਾਬ ਨਾਲ ਆਏ ਹੋ, ਪਰ ਹੁਣ ਸਾਡੇ ਕੋਲ ਕਸਟਮਰ ਹੈ ਨਹੀਂ ਗੇ, ਟਾਈਮ ਤੁਹਾਡਾ ਓਵਰ ਹੋ ਚੁੱਕਾ।
ਜੀ, ਬਿਲਕੁਲ। ਜੀ।
ਇਸ ਕਰਕੇ ਆਹ ਪ੍ਰਸ਼ਾਦਾ ਤੁਹਾਨੂੰ ਅਸੀਂ ਬਣਾ ਕੇ ਦੱਸ ਦਿੰਦੇ ਹਾਂ। ਆਹ ਦੇਖੋ, ਬਿਲਕੁਲ ਠੰਡਾ ਪਾਣੀ ਹੈ, ਆਹ ਤੁਹਾਡੇ ਸਾਹਮਣੇ ਦੇਖਣਾ, ਬਿਲਕੁਲ ਠੰਡਾ ਪਾਣੀ ਹੈ, ਆਮ ਜਿਵੇਂ ਹੁਣ ਸਰਦੀਆਂ 'ਚ ਹੁੰਦਾ, ਫਰਿੱਜ ਵਾਂਗੂ ਹੁੰਦਾ ਜੀ ਇਹ, ਠੀਕ ਹੈ ਜੀ।
ਜੀ। ਜੀ। ਜੀ, ਜੀ, ਬਿਲਕੁਲ।
ਆਹ ਦੇਖੋ, ਤੁਹਾਡੇ ਸਾਹਮਣੇ ਅਸੀਂ ਆਟਾ ਗੁੰਨਣਾ ਹੁਣ, ਅਤੇ ਇਹ ਕੋਈ ਗਰਮ ਪਾਣੀ ਨਹੀਂ ਹੈਗਾ,
ਜੀ।
ਬਿਲਕੁਲ।
ਐਨ ਵਧੀਆ ਲੇਸ ਬਣ ਜਾਣੀ ਹੈ ਇਹਦੀ।
ਕਿਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਟਰਾਈ ਕਰਦੇ ਨੇ, ਹਾਂ ਬਣਦੀ ਨਹੀਂ ਮੱਕੀ ਦੀ ਰੋਟੀ। ਕੋਈ ਕਹਿੰਦੇ ਸਾਡੇ ਤੋਂ ਬਣਾਉਣੀ ਨਹੀਂ ਆਉਂਦੀ, ਆਟਾ ਨਹੀਂ ਸਾਡੇ ਤੋਂ ਜਿਹੜਾ ਵਧੀਆ ਤਰੀਕੇ ਨਾਲ ਗੁੰਨ ਹੁੰਦਾ। ਇਹਦੇ ਵਿੱਚ ਕੀ ਬ- ਖਾਸੀਅਤ ਕੀ ਹੁੰਦੀ ਹੈ ਕਿ ਠੰਡੇ ਪਾਣੀ ਨਾਲ ਵੀ ਗੁੰਨ ਕੇ ਬਹੁਤ ਵਧੀਆ ਜਿਹੜੀ ਚਪਾਤੀ ਬਣ ਰਹੀ ਹੈ, ਬਹੁਤ ਵਧੀਆ ਜਿਹੜੀ ਮੱਕੀ ਦੀ ਰੋਟੀ ਬਣ ਰਹੀ ਹੈ?
ਦੇਖੋ ਜੀ, ਇੱਕ ਪਸਾਈ ਤੇ ਇੱਕ ਗੁਨਾਈ, ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ, ਇੱਕ ਆਟੇ ਨੂੰ ਮਲ ਕੇ ਗੁੰਨਣਾ ਤੇ ਦੂਜੇ ਨੰਬਰ ਦੇ ਉੱਤੇ ਆਟੇ ਦੀ।